ਪੰਜਾਬ ਦੇ ਪ੍ਰਸਿੱਧ ਸਿੱਖ ਪ੍ਰਚਾਰਕ ਤੇ ਕਥਾਵਾਚਕ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਬੀਤੇ ਦਿਨੀ ਸ਼ਨੀਚਰਵਾਰ ਨੂੰ ਕਪੂਰਥਲਾ ਦੇ ਕਸਬਾ ਨਡਾਲਾ ਵਿਖੇ ਪੁੱਜੇ, ਜਿੱਥੇ ਉਹਨਾਂ ਸਿੱਖ ਧਰਮ ਤੇ ਪ੍ਰਚਾਰ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਵੇਂ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਵੱਡੀ ਅਪੀਲ ਕਰ ਦਿੱਤੀ ਹੈ। ਉਹਨਾਂ ਨੇ ਧਰਮ ਪ੍ਰਚਾਰ ਦੇ ਲਈ ਇੱਕ ਵਿਸ਼ੇਸ਼ ਸਲਾਹ ਦਿੱਤੀ। ਉਹਨਾਂ ਨੇ ਕਿਹਾ ਕਿ ਜੇਕਰ ਨਵੇਂ ਜਥੇਦਾਰ ਇਹ ਕਹਿ ਰਹੇ ਨੇ ਕਿ ਉਹ ਧਰਮ ਪ੍ਰਚਾਰ ਦੀ ਲਹਿਰ ਸ਼ੁਰੂ ਕਰਨ ਜਾ ਰਹੇ ਨੇ, ਇਹ ਬੜਾ ਵੱਡਾ ਤੇ ਚੰਗਾ ਕਦਮ ਹੈ ਅਤੇ ਸ਼ਲਾਘਾਯੋਗ ਉਪਰਾਲਾ ਹੈ। ਧਰਮ ਪ੍ਰਚਾਰ ਮਹਿਜ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੀ ਜ਼ਿੰਮੇਵਾਰੀ ਨਹੀਂ ਹੈ, ਬਲਕਿ ਸੰਗਤ ਨੂੰ ਉਹਨਾਂ ਦੇ ਇਸ ਉਪਰਾਲੇ ਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਦੇਣਾ ਚਾਹੀਦਾ ਹੈ। ਇਸ ਮੌਕੇ ਰਣਜੀਤ ਸਿੰਘ ਨੇ ਕਿਹਾ ਕਿ ਸਿੱਖੀ ਪ੍ਰਚਾਰ ਦੇ ਨਾਲ ਵੱਧ ਚੜ੍ਹ ਕੇ ਸਹਿਯੋਗ ਦੇਣ ਦੀ ਲੋੜ ਹੈ। ਨਾਲ ਹੀ ਉਹਨਾਂ ਧਰਮ ਪਰਿਵਰਤਨ ਕਰਨ ਵਾਲਿਆਂ ਨੂੰ ਵੀ ਕਿਹਾ ਕਿ ਜਿਹੜਾ ਵੀ ਜਿਸ ਧਰਮ ਦੇ ਵਿੱਚ ਜਾਣਾ ਚਾਹੁੰਦਾ ਹੈ ਉਹ ਜਾ ਸਕਦਾ ਹੈ, ਪਰ ਜੋ ਸਿੱਖੀ ਦੇ ਧਰਮ ਦੇ ਵਿੱਚ ਹਨ ਉਹ ਸਿੱਖੀ ਬਾਰੇ ਜਾਗਰੂਕ ਕਰਨਾ ਇਹ ਸਾਡਾ ਫਰਜ਼ ਬਣਦਾ ਹੈ। ਜਿਹੜੇ ਸਿੱਖ ਪ੍ਰਚਾਰਕ ਹਨ ਉਹਨਾਂ ਨੂੰ ਚਾਹੀਦਾ ਹੈ ਕਿ ਲੋਕਾਂ ਨੂੰ ਸਿੱਖੀ ਦੀ ਮਹੱਤਤਾ ਬਾਰੇ ਜਾਣੂ ਕਰਵਾਇਆ ਜਾਵੇ। ਅਸੀਂ ਕਿਸੇ ਨੂੰ ਤਲਵਾਰਾਂ ਨਾਲ ਜਾਂ ਡੰਡਿਆਂ ਨਾਲ ਜ਼ਬਰਦਸਤੀ ਕਿਸੇ ਵੀ ਧਰਮ ਦੇ ਵਿੱਚ ਜਾਣ ਤੋਂ ਨਹੀਂ ਰੋਕ ਸਕਦੇ, ਪਰ ਉਹਨਾਂ ਨੂੰ ਪਿਆਰ ਦੇ ਨਾਲ ਸਮਝਾ ਕੇ ਤੇ ਸਿੱਖੀ ਧਰਮ ਦੇ ਬਾਰੇ ਪੂਰੀ ਤਰ੍ਹਾਂ ਜਾਣੂ ਕਰਵਾ ਕੇ ਸਿੱਖੀ ਦੇ ਨਾਲ ਜੋੜ ਸਕਦੇ ਹਾਂ। ਸਿੱਖ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਕਿਹਾ ਕਿ ਜਿਹੜੇ ਵੀ ਜਥੇਦਾਰ ਕੋਲ ਤਾਕਤ ਹੈ ਉਹ ਆਪਣੀ ਤਾਕਤ ਦਾ ਇਸਤੇਮਾਲ ਕਰਕੇ ਐਸਜੀਪੀਸੀ ਦੇ ਨਾਲ ਲਾ ਕੇ ਸਿੱਖੀ ਦਾ ਪ੍ਰਚਾਰ ਕਰ ਸਕਦੇ ਨੇ। ਇੱਕ ਸਿੱਖ ਤੋਂ ਇੱਕ ਕਰੋੜ ਸਿੱਖ ਬਣਾਉਣਾ ਸਾਡੇ ਹੱਥ ਦੇ ਵਿੱਚ। ਉਹਨਾਂ ਆਖਿਆ ਕਿ ਜੇਕਰ ਸਿੰਘ ਸਾਹਿਬ ਲਹਿਰ ਚਲਾਉਣਗੇ ਤਾਂ ਤਕੜੇ ਹੋ ਕੇ ਆਪ ਕਮਰ ਕੱਸਾ ਕੱਸ ਕੇ ਸਾਰੇ ਪ੍ਰਚਾਰਕਾਂ ਨੂੰ ਨਾਲ ਲੈ ਕੇ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਨੂੰ ਬੁਨਿਆਦ ਬਣਾ ਕੇ ਚੱਲਣ ਤਾਂ ਸਾਰੇ ਹੀ ਪ੍ਰਚਾਰਕਾਂ ਉਹਨਾਂ ਨਾਲ ਤੁਰਨ ਨੂੰ ਤਿਆਰ ਨੇ। ਉਹਨਾਂ ਅੱਗੇ ਕਿਹਾ ਕਿ ਭਾਈ ਹਰਪ੍ਰੀਤ ਸਿੰਘ ਸਨ, ਭਾਵੇਂ ਹੁਣ ਨਵੇਂ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹਨ, ਮੈਂ ਉਹਨਾਂ ਨੂੰ ਇਹੀ ਅਪੀਲ ਕਰਦਾ ਕਿ ਸਿੱਖੀ ਦਾ ਪ੍ਰਚਾਰ ਵੱਧ ਚੜ੍ਹ ਕੇ ਕਰਨ। ਮੈਂ ਆਪ ਆਉਣ ਵਾਲੇ ਸਮੇਂ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ 'ਚ ਸ਼ਾਮਿਲ ਹੋ ਕੇ ਖੰਡੇ ਬਾਟੇ ਨੂੰ ਹੱਥ ਦੇ ਵਿੱਚ ਲੈ ਕੇ ਸਿੱਖ ਨੌਜਵਾਨਾਂ ਨੂੰ ਅੰਮ੍ਰਿਤਪਾਨ ਕਰਵਾਉਣ ਲਈ ਤਿਆਰ ਹਾਂ। ਨੌਜਵਾਨ ਅੰਮ੍ਰਿਤ ਛਕਣ, ਦਾੜੇ ਪ੍ਰਕਾਸ਼ ਕਰਨ, ਇਸ ਤੋਂ ਵੱਡੀ ਪ੍ਰਾਪਤੀ ਸਿੱਖਾਂ ਦੇ ਲਈ ਕੀ ਹੋਵੇਗੀ। ਜ਼ਿਕਰਯੋਗ ਹੈ ਕਿ ਗੁਰਦੁਆਰਾ ਪਰਮੇਸ਼ਵਰ ਦਵਾਰ ਦੀ ਤਰਜ਼ ਤੇ ਪ੍ਰਸਿੱਧ ਧਰਮ ਪ੍ਰਚਾਰਕ ਤੇ ਕਥਾਵਾਚਕ ਭਾਈ ਰਣਜੀਤ ਸਿੰਘ ਵਾਲਿਆਂ ਨੂੰ ਸ਼ਨੀਚਰਵਾਰ ਨੂੰ ਕਪੂਰਥਲਾ ਦੇ ਕਸਬਾ ਨਡਾਲਾ ਵਿਖੇ ਪਹੁੰਚੇ ਸਨ। ਇਸ ਮੌਕੇ ਉਹਨਾਂ ਦੇ ਨਾਲ ਸਾਬਕਾ ਐਸਜੀਪੀਸੀ ਪ੍ਰਧਾਨ ਬੀਬੀ ਜਗੀਰ ਕੌਰ ਵੀ ਨਜ਼ਰ ਆਏ। ਬੀਬੀ ਜਗੀਰ ਕੌਰ ਦੇ ਹੱਕ ਦੇ ਵਿੱਚ ਉਹ ਬੋਲਦੇ ਨਜ਼ਰ ਆਏ। ਉੱਥੇ ਹੀ ਐਸਜੀਪੀਸੀ ਤੇ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਨੇ ਵੱਡੀ ਤਾੜਨਾ ਕੀਤੀ ਹੈ। ਉਹਨਾਂ ਨੇ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਪਰ ਮੈਂ ਇਸ ਲਈ ਇਹ ਵੱਡਾ ਵਡਿਆਈ ਵਧਾਈ ਦੇ ਰਿਹਾ, ਇਸ ਲਈ ਮੈਂ ਚੰਗਾ ਮੰਨਦਾ ਕਿ ਗੁਰਸਿੱਖ ਹੋ ਕੇ, ਅੰਮ੍ਰਿਤਧਾਰੀ ਹੋ ਕੇ ਇਹਨਾਂ ਅਹੁਦਿਆਂ ਤੱਕ ਜਾਣਾ ਇਹ ਆਪਣੇ ਆਪ ਵਿੱਚ ਵੱਡੀ ਗੱਲ।
ਇੱਕ ਬੀਬੀ ਦਾ, ਅੰਮ੍ਰਿਤਧਾਰੀ ਬੀਬੀ ਦਾ, ਗੁਰਸਿੱਖ ਬੀਬੀ। ਸੋ ਇਸ ਕਰਕੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਜੀ ਆਇਆਂ ਨੂੰ ਕਹਿੰਦਾ। ਖੁੱਲ੍ਹ ਦਿਲ ਸੁਭਾਅ ਇਹਨਾਂ ਦਾ। ਕਈ ਵਾਰੀ ਇਹਨਾਂ ਕੋਲ ਬਹੀਏ ਤੇ ਮੈਂ ਕਹਿੰਦਾ ਹੁੰਦਾ ਉਹ ਗੱਲਾਂ ਵੀ ਕਰ ਲੈਣਗੇ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ, ਜੋ ਮਨ 'ਚ ਹੈ ਉਹ ਕਹਿ ਦੇਣਾ ਹੁੰਦਾ, ਇਹਨਾਂ ਦਾ ਸੁਭਾਅ। ਮੈਂ ਦੋ ਕੁ ਵਾਰੀ ਇਹਨਾਂ ਕੋਲ ਘੰਟਾ ਘੰਟਾ ਬੈਠਾ ਤੇ ਸੱਚੀ ਮੇਰੇ ਮਨ ਤੇ ਬਹੁਤ ਪ੍ਰਭਾਵ ਪਿਆ। ਮੈਂ ਇਹਨਾਂ ਦੇ ਸਾਹਮਣੇ ਵੀ ਤੇ ਸੁਣਦੇ ਵੀ ਹੋਣਗੇ, ਲਾਈਵ ਵੀ ਚੱਲਦਾ, ਜੇ ਕਿਤੇ ਸੁਖਬੀਰ ਸਿੰਘ ਬਾਦਲ ਵੀ ਮੇਰੀ ਗੱਲ ਸੁਣਦੇ ਹੋਣ ਨਾ, ਜਦੋਂ ਇਹਨਾਂ ਨੂੰ ਲਾਹਿਆ ਨਾ ਉਹਨਾਂ ਨੇ ਤੇ ਮੈਂ ਉਹਨਾਂ ਨੂੰ ਸਪੈਸ਼ਲ ਮੈਨੂੰ ਮਿਲੇ ਤੇ ਮੈਂ ਕਿਹਾ ਤੁਹਾਨੂੰ ਲਾਹਣਾ ਨਹੀਂ ਚਾਹੀਦਾ ਸੀ, ਤੁਸੀਂ ਪ੍ਰਧਾਨ ਇਹਨਾਂ ਨੂੰ ਰੱਖਣਾ ਸੀ, ਜਿਹੜੇ ਇਹਨਾਂ ਨੇ ਬੋਲ ਦੇਣਾ ਨਾ, ਜਿਹੜਾ ਲੋਕਾਂ ਨੂੰ ਤੁਹਾਡੇ ਨਾਲ ਜੋੜੀ ਰੱਖਣਾ, ਕਿਸੇ ਤੋਂ ਨਹੀਂ ਹੋਣਾ। ਇਹ ਕਿਹਾ ਮੈਂ ਉਹਨਾਂ ਨੂੰ। ਜਦੋਂ ਵੀ ਉਹਨਾਂ ਦੇ ਬੰਦੇ ਮਿਲਦੇ ਰਹੇ, ਮੈਂ ਕਹਿੰਦਾ ਸੀ ਦੇਖੋ ਜੋ ਕੁਆਲਿਟੀ ਹੈ, ਜੋ ਜੋ ਹੈਗੀ ਹੈ ਉਹ ਹੈਗੀ ਹੈ, ਜੋ ਬੋਲਣ ਦਾ ਢੰਗ ਹੈ ਉਹ ਹੈਗਾ। ਤੇ ਚਲੋ ਸਾਡੇ ਆਏ ਹੈ, ਪਰ ਮੈਂ ਇਸ ਲਈ ਇਹ ਵੱਡਾ ਵਡਿਆਈ ਵਧਾਈ ਦੇ ਰਿਹਾ, ਇਸ ਲਈ ਮੈਂ ਚੰਗਾ ਮੰਨਦਾ ਕਿ ਗੁਰਸਿੱਖ ਹੋ ਕੇ, ਅੰਮ੍ਰਿਤਧਾਰੀ ਹੋ ਕੇ ਇਹਨਾਂ ਅਹੁਦਿਆਂ ਤੱਕ ਜਾਣਾ, ਇਹ ਆਪਣੇ ਆਪ ਵਿੱਚ ਵੱਡੀ ਗੱਲ। ਇੱਕ ਬੀਬੀ ਦਾ, ਅੰਮ੍ਰਿਤਧਾਰੀ ਬੀਬੀ ਦਾ, ਗੁਰਸਿੱਖ ਬੀਬੀ। ਸੋ ਇਸ ਕਰਕੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਜੀ ਆਇਆਂ ਨੂੰ ਕਹਿੰਦਾ। ਖੁੱਲ੍ਹ ਦਿਲ ਸੁਭਾਅ ਇਹਨਾਂ ਦਾ। ਕਈ ਵਾਰੀ ਇਹਨਾਂ ਕੋਲ ਬਹੀਏ ਤੇ ਮੈਂ ਕਹਿੰਦਾ ਹੁੰਦਾ ਉਹ ਗੱਲਾਂ ਵੀ ਕਰ ਲੈਣਗੇ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ, ਜੋ ਮਨ 'ਚ ਹੈ ਉਹ ਕਹਿ ਦੇਣਾ ਹੁੰਦਾ, ਇਹਨਾਂ ਦਾ ਸੁਭਾਅ। ਮੈਂ ਦੋ ਕੁ ਵਾਰੀ ਇਹਨਾਂ ਕੋਲ ਘੰਟਾ ਘੰਟਾ ਬੈਠਾ ਤੇ ਸੱਚੀ ਮੇਰੇ ਮਨ ਤੇ ਬਹੁਤ ਪ੍ਰਭਾਵ ਪਿਆ। ਮੈਂ ਇਹਨਾਂ ਦੇ ਸਾਹਮਣੇ ਵੀ ਤੇ ਸੁਣਦੇ ਵੀ ਹੋਣਗੇ, ਲਾਈਵ ਵੀ ਚੱਲਦਾ, ਜੇ ਕਿਤੇ ਸੁਖਬੀਰ ਸਿੰਘ ਬਾਦਲ ਵੀ ਮੇਰੀ ਗੱਲ ਸੁਣਦੇ ਹੋਣ ਨਾ, ਜਦੋਂ ਇਹਨਾਂ ਨੂੰ ਲਾਹਿਆ ਨਾ ਉਹਨਾਂ ਨੇ ਤੇ ਮੈਂ ਉਹਨਾਂ ਨੂੰ ਸਪੈਸ਼ਲ ਮੈਨੂੰ ਮਿਲੇ ਤੇ ਮੈਂ ਕਿਹਾ ਤੁਹਾਨੂੰ ਲਾਹਣਾ ਨਹੀਂ ਚਾਹੀਦਾ ਸੀ, ਤੁਸੀਂ ਪ੍ਰਧਾਨ ਇਹਨਾਂ ਨੂੰ ਰੱਖਣਾ ਸੀ, ਜਿਹੜੇ ਇਹਨਾਂ ਨੇ ਬੋਲ ਦੇਣਾ ਨਾ, ਜਿਹੜਾ ਲੋਕਾਂ ਨੂੰ ਤੁਹਾਡੇ ਨਾਲ ਜੋੜੀ ਰੱਖਣਾ, ਕਿਸੇ ਤੋਂ ਨਹੀਂ ਹੋਣਾ। ਇਹ ਕਿਹਾ ਮੈਂ ਉਹਨਾਂ ਨੂੰ। ਜਦੋਂ ਵੀ ਉਹਨਾਂ ਦੇ ਬੰਦੇ ਮਿਲਦੇ ਰਹੇ, ਮੈਂ ਕਹਿੰਦਾ ਸੀ ਦੇਖੋ ਜੋ ਕੁਆਲਿਟੀ ਹੈ, ਜੋ ਜੋ ਹੈਗੀ ਹੈ ਉਹ ਹੈਗੀ ਹੈ, ਜੋ ਬੋਲਣ ਦਾ ਢੰਗ ਹੈ ਉਹ ਹੈਗਾ। ਤੇ ਚਲੋ ਸਾਡੇ ਆਏ ਹੈ, ਪਰ ਮੈਂ ਇਸ ਲਈ ਇਹ ਵੱਡਾ ਵਡਿਆਈ ਵਧਾਈ ਦੇ ਰਿਹਾ, ਇਸ ਲਈ ਮੈਂ ਚੰਗਾ ਮੰਨਦਾ ਕਿ ਗੁਰਸਿੱਖ ਹੋ ਕੇ, ਅੰਮ੍ਰਿਤਧਾਰੀ ਹੋ ਕੇ ਇਹਨਾਂ ਅਹੁਦਿਆਂ ਤੱਕ ਜਾਣਾ, ਇਹ ਆਪਣੇ ਆਪ ਵਿੱਚ ਵੱਡੀ ਗੱਲ। ਇੱਕ ਬੀਬੀ ਦਾ, ਅੰਮ੍ਰਿਤਧਾਰੀ ਬੀਬੀ ਦਾ, ਗੁਰਸਿੱਖ ਬੀਬੀ। ਸੋ ਇਸ ਕਰਕੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਜੀ ਆਇਆਂ ਨੂੰ ਕਹਿੰਦਾ। ਖੁੱਲ੍ਹ ਦਿਲ ਸੁਭਾਅ ਇਹਨਾਂ ਦਾ। ਕਈ ਵਾਰੀ ਇਹਨਾਂ ਕੋਲ ਬਹੀਏ ਤੇ ਮੈਂ ਕਹਿੰਦਾ ਹੁੰਦਾ ਉਹ ਗੱਲਾਂ ਵੀ ਕਰ ਲੈਣਗੇ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ, ਜੋ ਮਨ 'ਚ ਹੈ ਉਹ ਕਹਿ ਦੇਣਾ ਹੁੰਦਾ, ਇਹਨਾਂ ਦਾ ਸੁਭਾਅ। ਮੈਂ ਦੋ ਕੁ ਵਾਰੀ ਇਹਨਾਂ ਕੋਲ ਘੰਟਾ ਘੰਟਾ ਬੈਠਾ ਤੇ ਸੱਚੀ ਮੇਰੇ ਮਨ ਤੇ ਬਹੁਤ ਪ੍ਰਭਾਵ ਪਿਆ। ਮੈਂ ਇਹਨਾਂ ਦੇ ਸਾਹਮਣੇ ਵੀ ਤੇ ਸੁਣਦੇ ਵੀ ਹੋਣਗੇ, ਲਾਈਵ ਵੀ ਚੱਲਦਾ, ਜੇ ਕਿਤੇ ਸੁਖਬੀਰ ਸਿੰਘ ਬਾਦਲ ਵੀ ਮੇਰੀ ਗੱਲ ਸੁਣਦੇ ਹੋਣ ਨਾ, ਜਦੋਂ ਇਹਨਾਂ ਨੂੰ ਲਾਹਿਆ ਨਾ ਉਹਨਾਂ ਨੇ ਤੇ ਮੈਂ ਉਹਨਾਂ ਨੂੰ ਸਪੈਸ਼ਲ ਮੈਨੂੰ ਮਿਲੇ ਤੇ ਮੈਂ ਕਿਹਾ ਤੁਹਾਨੂੰ ਲਾਹਣਾ ਨਹੀਂ ਚਾਹੀਦਾ ਸੀ, ਤੁਸੀਂ ਪ੍ਰਧਾਨ ਇਹਨਾਂ ਨੂੰ ਰੱਖਣਾ ਸੀ, ਜਿਹੜੇ ਇਹਨਾਂ ਨੇ ਬੋਲ ਦੇਣਾ ਨਾ, ਜਿਹੜਾ ਲੋਕਾਂ ਨੂੰ ਤੁਹਾਡੇ ਨਾਲ ਜੋੜੀ ਰੱਖਣਾ, ਕਿਸੇ ਤੋਂ ਨਹੀਂ ਹੋਣਾ। ਇਹ ਕਿਹਾ ਮੈਂ ਉਹਨਾਂ ਨੂੰ। ਜਦੋਂ ਵੀ ਉਹਨਾਂ ਦੇ ਬੰਦੇ ਮਿਲਦੇ ਰਹੇ, ਮੈਂ ਕਹਿੰਦਾ ਸੀ ਦੇਖੋ ਜੋ ਕੁਆਲਿਟੀ ਹੈ, ਜੋ ਜੋ ਹੈਗੀ ਹੈ ਉਹ ਹੈਗੀ ਹੈ, ਜੋ ਬੋਲਣ ਦਾ ਢੰਗ ਹੈ ਉਹ ਹੈਗਾ। ਤੇ ਚਲੋ ਸਾਡੇ ਆਏ ਹੈ।